ਤੇ ਸ਼ਾਮ ਨੂੰ ਇੱਧਰ ਹੀ ਆ ਗਏ। ਆ ਜਾਓ, ਆ ਜਾਓ, ਆ ਜਾਓ, ਤੁਹਾਡਾ ਵੇਟ ਕਰ ਰਹੇ। ਚੱਕੋ ਲੈ, ਕਿੰਨੇ ਬੰਦੇ ਆ ਗਏ। ਕੋਈ ਪਿੱਛੇ ਚਾਦਰ ਕਰ ਰਿਹਾ, ਕੋਈ ਕੁਛ ਕਰ ਰਿਹਾ। ਦਮੂ, ਉਧਰ ਧਿਆਨ ਰੱਖੀ, ਉਧਰ ਬੱਚੇ, ਉਧਰ ਲੱਗ ਜਾਂਦੀ ਢੋਲ ਨਾਲ, ਕਣਕ ਵਾਲੇ ਨਾਲ। ਫਤਿਹ, ਗੇਟ ਲਾਈ, ਇਧਰੋਂ ਵੀ ਧਿਆਨ ਰੱਖਿਓ।
ਤੇਜ਼ ਲੈ ਕੇ ਆਏ।
ਹਾਂ, ਅੱਗੇ ਪੌੜੀ 'ਚ ਮਾਰਨੀ ਸੀ। ਆ ਗਏ ਫਤਿਹ ਪਾਪਾ। ਰੇਂਜ ਰੋਵਰ ਆਈ ਹੈ। ਲੈ, ਗੱਲਾਂ ਕਰਦਾ ਇਹ ਫਤਿਹ, ਗੱਲਾਂ ਦੇਖ ਲਓ। ਕਹਿੰਦਾ ਰੇਂਜ ਰੋਵਰ ਆਈ ਹੈ, ਕਹਿੰਦਾ ਇਹ ਜਾਣ ਕੇ ਮਜ਼ਾਕ ਕਰਦਾ। ਦੇਖ ਲਓ ਕਿੱਡਾ ਖਰਾਬ ਹੈ।
ਚਲੋ, ਆਪਣੇ ਅਮੀਰ ਪਾਪਾ ਨੂੰ ਦੀ ਉਹ ਕਰ ਲਵੇ।
ਕਿਵੇਂ ਰਿਹਾ ਆਫਿਸ?
ਆਫਿਸ ਵਧੀਆ ਰਿਹਾ।
ਵਧੀਆ ਰਿਹਾ। ਲੇਟ ਹੋ ਗਏ ਤੁਸੀਂ ਬਾਹਲੇ, ਹਨਾ?
ਯਾਰ, ਤੂੰ ਕੀ ਦੱਸਾਂ।
ਹੈਂ?
ਮੈਂ ਕਿਹਾ ਕੀ ਦੱਸਾਂ ਤੈਨੂੰ ਯਾਰ, ਦਫ਼ਤਰਾਂ ਦੇ ਕੰਮ।
ਮੈਂ ਤਾਂ ਹੀ ਕਦੋਂ ਉਡੀਕਣ ਡਈ ਮੈਂ।
ਕਿੱਥੇ ਹੁੰਦਾ ਇਹਦਾ ਮੂੰਹ ਸਿਰ?
7:30, 8 ਵੱਜ ਗਏ। ਇਹ ਐਂ ਕਾਹਤੋਂ ਖੋਲਣ ਡਏ ਹੋ ਲੈ?
ਅਰੇ ਯਾਰ, ਇਹ ਤਾਂ ਹੋਰ
ਦਿਮਾਗ ਦੇਖੋ ਇੱਧਰ। ਹੱਥ ਗਏ।
ਆਪਾਂ ਨੂੰ ਵਰਨਾ ਵਾਲੀ ਆਦਤ ਪਈ ਹੋਈ ਹੈ ਨਾ।
ਚਾਬੀ। ਚਾਬੀ ਕਿੱਥੇ ਆ? ਚਾਬੀ ਕੱਢ ਲਓ ਕਿਤੇ, ਅੰਦਰ ਹੀ ਲੋਕ ਲਾ ਦਿਓ। ਵਰਨਾ ਵਾਲੀ ਆਦਤ ਪਈ ਵਾਕਈ। ਚਾਬੀ ਕਿੱਥੇ ਜੇ?
ਖੜ ਜਾ ਯਾਰ।
ਹੁਣ ਫੇਰ ਕੰਮ ਹੋਣਾ ਆਫਿਸ ਦਾ, ਹਨਾ?
ਹੋਰ।
ਬਸ ਦੇਖਿਆ ਆ ਜੇ ਆਫਿਸ ਦਾ ਅਵਤਾਰ ਦਾ ਕੰਮ। ਤੇ ਉਧਰ ਆਪਣੇ ਡੇਹਲੋਂ ਵਾਲੇ ਭਾਜੀ ਪੁੱਛ ਰਹੇ, ਹਰਪਾਲ ਭਾਜੀ, ਕਿ ਮੈਨੂੰ ਤਾਂ ਜ਼ਿਆਦਾ ਨੌਲੇਜ ਨਹੀਂ ਸੀ, ਮੈਂ ਦੱਸ ਨਹੀਂ ਪਾਈ। ਕਹਿੰਦੇ ਸੀ, ਮੈਂ ਕਿਹਾ, ਕਹਿੰਦੇ ਗੱਡੀ ਕਿਹੜੀ ਲਈ? ਮੈਂ ਕਿਹਾ ਗ੍ਰੈਂਡ ਵਿਟਾਰਾ। ਉਹ ਕਹਿੰਦੇ ਕਿਹੜਾ ਏ, ਕਿਹੜੀ ਮਤਲਬ ਕੰਪਨੀ ਦੀ ਏ?
ਇਹ ਸੁਜ਼ੂਕੀ ਦੀ।
ਸੁਜ਼ੂਕੀ ਦੀ। ਆਹ ਦੇਖੋ, ਆਹ ਲੋਗੋ ਬਣਿਆ ਹੋਇਆ, ਮੈਨੂੰ ਅੰਨ੍ਹੀ ਨੂੰ ਦਿਖਿਆ।
ਨੈਕਸਾ ਇਹਨਾਂ ਦਾ ਨਵਾਂ ਬ੍ਰਾਂਡ ਬਣਾਇਆ ਨੈਕਸਾ।
ਭਾਜੀ ਨੂੰ ਦੱਸ ਦਿਓ ਫਿਰ ਸਪੈਸ਼ਲ, ਹਰਪਾਲ ਭਾਜੀ ਨੂੰ ਦੱਸ ਦਿਓ, ਹਰਪਾਲ ਭਾਜੀ ਨੂੰ ਸਪੈਸ਼ਲ।
ਹਰਪਾਲ ਭਾਜੀ, ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਇਹ ਨੈਕਸਾ ਦਾ ਸ਼ੋਰੂਮ ਹੈ। ਵੈਸੇ ਤਾਂ ਮਾਰੂਤੀ ਸੁਜ਼ੂਕੀ ਦੀ ਗੱਡੀ ਹੈ, ਨੈਕਸਾ ਦੇ ਸ਼ੋਰੂਮ ਚੋਂ ਹੀ ਮਿਲੂਗੀ, ਉਹਨਾਂ ਦਾ ਅਲੱਗ ਤੋਂ ਬ੍ਰਾਂਡ ਹੈ। ਉੱਥੇ ਬਲੈਨੋ, ਜਿਮਨੀ, ਗ੍ਰੈਂਡ ਵਿਟਾਰਾ, ਫਰੋਂਕਸ, ਇਹੋ ਜਿਹੀ ਸਾਰੀ ਜਿਹੜੀ ਗੱਡੀਆਂ ਨੇ, ਜਿਹੜੀ ਇੱਕ ਅਰਟਿਗਾ ਵਰਗੀ ਗੱਡੀ ਹੈ XL6, ਉਹ ਵੀ ਉੱਥੋਂ ਮਿਲੂਗੀ। ਤੇ ਇਹ ਅਸੀਂ ਨੇ ਲੈਤਾ ਸਿਰਫ ਬੇਸ ਮਾਡਲ। ਬੇਸ ਮਾਡਲ 'ਚ ਕਾਫੀ ਫੀਚਰ ਨੇ, ਜਿਵੇਂ ਕਿ ਆ ਇਹਦੀ ਜੋ ਇੰਡੀਕੇਟਰ ਨੇ, ਉਹ ਇੱਥੇ ਹੀ ਮਿਲਦੇ ਨੇ, ਜਦਕਿ ਦੂਸਰੀ ਦੂਸਰੀ ਗੱਡੀਆਂ ਦੇ ਵਿੱਚ ਉਰੇ ਮਿਲਦੇ ਹੁੰਦੇ ਨੇ। ਇਹ 'ਚ ਬੇਸ ਮਾਡਲ 'ਚ ਉਰੇ ਹੀ ਮਿਲ ਰਹੇ ਨੇ। ਠੀਕ ਹੈ ਜੀ, ਮਲਟੀਮੀਡੀਆ ਦਾ ਉਹ ਹੈ, ਸਿਰਫ ਇਹ 'ਚ ਡੈਕ ਨਹੀਂ ਹੈਗਾ, ਬਾਕੀ ਸਾਰਾ ਕੁਛ ਹੈ। ਪੁਸ਼ ਬਟਨ ਸਟਾਰਟ ਹੈ ਇਹ।
ਲਓ ਹਰਪਾਲ ਭਾਜੀ, ਹੋਰ ਕੁਐਸਚਨ ਪੁੱਛਣਾ ਹੋਇਆ ਤਾਂ ਪੁੱਛ ਲਿਓ, ਅਵਤਾਰ ਨੇ ਤੁਹਾਨੂੰ ਦੱਸਤਾ।
ਸਿਰਫ ਇਹ 'ਚ ਡੈਕ, ਸੀਟ ਕਵਰ ਤਾਂ ਚਲੋ ਅੰਦਰੋਂ ਵੀ ਪੈ ਜਾਂਦੇ ਨੇ, ਬਾਹਰੋਂ ਉਹ ਤਾਂ ਹਰ ਕੋਈ ਬੰਦਾ ਪਵਾਉਂਦਾ ਹੀ ਹੈ।
ਹਾਂ ਸੀ ਪੁੱਛ।
ਇੱਕ ਡੈਕ ਤੇ ਇੱਕ ਹੈਲੋਜਨ ਲਾਈਟ ਦੋ।
ਇਹ ਭਾਜੀ ਵੀਡੀਓ ਦੇਖ ਲਿਓ ਜਾ ਕੇ, ਭਾਜੀ ਨੂੰ ਕਹੋ ਵੀਡੀਓ ਦੇਖ ਲਿਓ।
ਤੇ ਕਰਵਾਤਾ, ਇੱਕ ਵਾਰੀ ਟਰੇ ਲਵਾਉਣੀ ਆ, 2500 ਉਹ ਖਰਚਾ ਹੋਊਗਾ।
ਹਾਂ।
ਬਾਕੀ ਜੀ ਕੰਪਲੀਟ ਹੈ।
ਸਭ ਤੋਂ ਛੋਟਾ ਆਪਣਾ ਸਬਸਕ੍ਰਾਈਬਰ ਅਲੀਸ਼ਾ ਜਿਹੜਾ 3 ਮੰਥ ਦਾ, ਉਹਦੇ ਪਾਪਾ ਪੁੱਛ ਰਹੇ, ਹਰਪਾਲ ਭਾਜੀ ਉਹਨਾਂ ਦਾ ਨਾਂ ਹੈ।
ਹਾਂ,
ਹਾਂ ਹਾਂ, ਪਤਾ ਛੋਟਾ ਜਿਹਾ ਬੇਬੀ, 3 ਮੰਥ ਦਾ।
ਤੈਨੂੰ ਇੰਨਾ ਨਹੀਂ ਪਤਾ।
ਹਾਂ, ਅਲੀਸ਼ਾ ਨਾਂ ਹੈ ਉਹਦਾ, ਉਹ ਸਾਡੇ ਵਲੌਗ ਵੇਖਦੀ ਹੈ।
ਹੁਣ ਚੱਕਦੇ ਆ, ਚੱਕਦੇ ਆ।
ਇੱਕ ਇਹਦੇ ਵਿੱਚ ਆਹ ਅਲਾਏ ਵੀਲ ਨਹੀਂ ਮਿਲਦੇ, ਇਹ 'ਚ ਕੱਪ ਵੀਲ ਹੀ ਨੇ ਜਿਹੜੇ ਨਾਰਮਲ ਜਿਹੜੇ ਹੁੰਦੇ ਨੇ ਉਹੀ ਹੈ।
ਤੇ ਲਓ ਅੱਜ ਭਾਜੀ, ਹਰਪਾਲ ਭਾਜੀ, ਤੁਹਾਨੂੰ ਅਵਤਾਰ ਨੇ ਨੌਲੇਜ ਦਿੱਤੀ। ਰੋਟੀ ਤਾਂ ਖੰਡ ਮੈਂ ਦੇ ਦੇਣੀ ਆ, ਫਤਿਹ ਖਾ ਰਿਹਾ ਰੋਟੀ। ਆਹ ਦੇਖਿਓ, ਮੈਂ ਨਾ ਆਹ ਵਾਲਾ ਟਰੈਕ ਸੂਟ ਪਾਇਆ, ਨਾਈਟ ਸੂਟ, ਕੋਟ ਸੈੱਟ, ਤੇ ਮੈਨੂੰ ਕਹਿ ਰਿਹਾ ਲਾਂਦਤ ਕਿ ਜਿਵੇਂ ਮੰਮਾ ਬੂਟਾ ਹੁੰਦਾ ਗਾ।
ਦਿਮਾਗ ਦੇ ਲੈ।
ਹਾਂ।
20 ਲੱਖ ਰੁਪਏ ਦੀ।
ਆਪਾਂ ਬੰਦੇ ਘੱਟ ਦਿਖਣ ਡੇ, ਕੱਪੜੇ ਜ਼ਿਆਦਾ ਦਿਖਣ ਡੇ ਚਾਰ ਚੁਫੇਰੇ।
ਹੁਣ ਸੁੱਖ ਨਾਲ ਇਹ ਕਿਹੜਾ ਉਹ ਨੇ ਰੋਜ਼।
ਕੁਲਵਿੰਦਰ ਸਵੇਰੇ ਸਵੇਰੇ ਸਾਡੇ ਕਮਰੇ 'ਚ ਆਇਆ, ਤਿਆਰ ਤਿਰ ਹੋਇਆ। ਮੈਂ ਕਿਹਾ, ਤੂੰ ਕਿੱਥੇ ਚੱਲਾ ਹੈ? ਕਹਿੰਦਾ, ਮੈਂ ਦੁੱਧ ਲੈਣ ਚੱਲਾ, ਮੈਂ ਹੋਰ ਕਿੱਥੇ ਚੱਲਾ। ਮੈਂ ਕਿਹਾ, ਇੰਨਾ ਤਿਆਰ ਹੋ ਕੇ ਤੂੰ ਦੁੱਧ ਲੈਣ ਚੱਲਾ ਹੈ? ਮੈਂ ਦੇਖ।
ਬੱਚਿਆਂ ਨੇ ਸਕੂਲ ਨਹੀਂ ਜਾਣਾ ਕਿ ਬੱਚੇ ਲੈਣ।
ਹਾਂ, ਹੈਰਾਨ ਪਰੇਸ਼ਾਨ। ਮੈਂ ਕਿਹਾ, ਕੁਲਵਿੰਦਰ ਅੱਜ ਸਵੇਰੇ ਸਵੇਰੇ ਕਿੱਧਰ ਦੀ ਤਿਆਰੀ?
ਕੀ ਅੱਜ?
ਹਾਂ, ਤੈਨੂੰ ਪਤਾ ਹੈ?
ਬਰਥਡੇ ਸਾਲਾ ਕਿਹੜਾ ਮੈਨੂੰ ਫੋਨ ਕਰਦਾ?
ਲੈ।
ਸਾਲੇ ਦਾ ਫੋਨ ਚੱਕੋ, ਫੋਨ ਸਾਲੇ ਨੂੰ ਫੋਨ ਕਰੋ, ਸਾਲਾ ਵੇਖੋ ਸਹੀ।
ਸਾਲਾ ਫੋਨ ਕਰੂਗਾ ਫੇਰ ਹੀ ਹੈ।
ਸਾਲਾ ਬੀਜੀ ਪਤਾ ਕਿੰਨਾ ਸਾਲੇ ਨੇ ਸ਼ਿਫਟ ਕਰਨਾ ਅਗਲੇ ਨੇ। ਸਾਲਾ ਦੇਖੋ ਤੇ ਸਹੀ ਕਿੱਥੇ ਬੈਠਾ।
ਹਾਂ, ਉਹ ਦੇਖ ਤਾਂ ਸਹੀ, ਹੁਣੇ ਹੀ ਆਈ ਵੀਡੀਓ ਕਾਲ ਆ ਗਗਨ ਨੂੰ।
ਕਿੱਥੇ ਬੈਠਾ?
ਵੇਖੋ ਤੇ ਸਹੀ ਕਿਤੇ ਫੋਨ ਕਰ, ਤੁਸੀਂ ਡਰ ਜਾਣਾ, ਉਸ ਤੋਂ ਬਾਅਦ ਤੁਸੀਂ ਐਂ ਕਹੋਗੇ, ਹਾਂ ਸਾਲਾ ਸਾਹਿਬ।
ਹਾਂ, ਡਰਨਾ ਤੇ ਬਣਦਾ ਏ।
ਹੁਣ ਹੀ ਇੱਥੇ ਕਹਿ ਰਿਹਾ ਵੀ ਸਾਲਾ ਮੇਰਾ ਫੋਨ ਨਹੀਂ
ਹਾਂ, ਫਿਰ ਤੂੰ ਕਹਿਣਾ ਕਿ ਵਾਹ, ਮੈਂ ਡਰ ਗਿਆ।
ਬਲਿੰਦਰ ਨੂੰ ਰਾਤੀ ਮੈਂ ਡਾਇਮੰਡ ਦੀ ਰਿੰਗ ਬਣਾ ਲਈ ਮੈਂ।
ਮੈਂ ਵੀ ਡਾਇਮੰਡ ਦੀ ਬਣਾ ਲਈ।
ਹੁਣ WhatsApp ਤੇ ਵੀ ਆਪਸ਼ਨ ਆ ਗਈ ਹੈ ਨਾ ਸਟੇਟਸ ਲਾਈਕ ਕਰਨ ਵਾਲੀ।
ਨਹੀਂ।
ਕਿਉਂ ਜਿਹੜਾ ਰਾਜੇ ਵਾਲਾ ਪਾਇਆ ਨੀ ਸਟੇਟਸ ਲਾਈਕ ਦੀ ਆਪਸ਼ਨ ਆਉਂਦੀ, ਉੱਥੇ ਗ੍ਰੀਨ ਕਲਰ ਦਾ ਹਾਰਟ ਬਣਦਾ।
ਅੱਛਾ ਜੀ। ਚਲੋ ਬੈਠੋ, ਚਾਹ ਪੀਓ। ਉਧਰ ਉਹ ਦੇਖੋ ਕਿੰਨਾ ਹਾਂ, ਹਰੇ।
ਦਿਲ ਤਾਂ ਲਾਲ, ਦਿਲ ਤਾਂ ਲਾਲ ਰੰਗ ਦਾ ਹੁੰਦਾ ਸੀਗਾ।
ਇੱਥੇ ਗ੍ਰੀਨ ਕਲਰ ਦਾ।
ਅੱਛਾ।
ਉਹਦੇ ਨਾਲ ਬੈਠੋ, ਦੇਖੋ ਕਿੰਨਾ ਤਿਆਰ ਹੋਇਆ ਤੇ ਤੁਸੀਂ ਦੇਖ ਲਓ ਕੀ ਬਣਿਆ।
ਉਹ ਵੇਖੋ ਭਾਜੀ, ਕਹਿ ਰਹੇ ਵੀ ਸਾਲੇ ਦਾ ਫੋਨ ਨਹੀਂ ਹੁੰਦਾ।
ਹੈਂ?
ਮੈਂ ਸਾਲੇ ਨੂੰ ਫੋਨ ਕਰੋ, ਤੁਹਾਡੀ ਬੋਲਤੀ ਬੰਦ ਹੋਈ ਜਿੱਥੇ ਸਾਲਾ ਬੈਠਾ ਹੈ।
ਅਵਤਾਰ ਦੀ ਹੋ ਗਈ?
ਅਵਤਾਰ ਦੀ ਹੋ ਗਈ।
ਅੱਛਾ।
ਹੋਰ।
ਅਵਤਾਰ ਭਾਜੀ ਨੰਬਰ ਲੈ ਗਿਆ, ਤੜਕੇ ਤੜਕੇ ਹੀ ਉਹ ਕਰਤਾ, ਵਿਸ਼ ਕਰਤਾ।
ਅਵਤਾਰ।
ਸੀਟ ਦੋ ਭਾਜੀ ਨੂੰ ਬੈਠਣ ਨੂੰ।
ਇੱਧਰ ਬਹਿ ਜਾ ਨਾਲ।
ਇੱਥੇ ਨਹੀਂ ਬਹਿਣਾ, ਉਧਰ ਤੇਰੇ ਨਾਲ ਬਹਿਣਾ। ਆਜੋ ਆਜੋ, ਲਓ ਜੀ, ਫਟਾਫਟ ਹੋ ਗਈਆਂ ਤਿਆਰੀਆਂ, ਕਿਉਂਕਿ ਇਹਨਾਂ ਨੂੰ ਅੱਜ ਸਕੂਲ 'ਚ ਬੁਲਾਇਆ ਸੀ। ਅੱਜ ਸੰਡੇ ਆ, 10ਵੀਂ ਕਲਾਸ ਦਾ ਕੁਝ ਜਾਣਾ ਅੱਗੇ ਦਾਖਲਾ ਦੂਖਲਾ ਜਿਹੜਾ ਜਾਂਦਾ ਹੁੰਦਾ, 10th class ਦਾ ਜਿਹੜਾ ਦਾਖਲਾ ਜਾਣਾ ਉਹ ਜਾਣਾ। ਤੇ ਇਹ ਨਾਲ ਅੱਧੇ ਬੰਦੇ ਉਹੀ ਰੈਡੀ ਹੋ ਗਏ, ਫਤਿਹ ਵੀ ਚੱਲ ਪਿਆ ਨਾਲ। ਤੇ ਦੇਖ ਲਓ, ਗੱਡੀ ਜਦੋਂ ਨਿਕਲਦੀ ਉਦੋਂ ਸਾਫ਼ ਹੁੰਦੀ ਗੱਡੀ ਸਾਡੇ ਘਰੇ। ਹੁਣ ਗੱਡੀ ਸਾਫ਼ ਹੋ ਰਹੀ ਹੈ। ਦਮਨ, ਫਤਿਹ ਫਟਾਫਟ ਉੱਠੇ, ਸੰਡੇ ਨੂੰ ਲੇਟ ਉੱਠੇ ਸੀ, ਮੂੰਹ ਧੋ ਕੇ ਚੱਲ ਪਏ। ਆ ਗਿਆ ਮੇਰਾ ਪੁੱਤ, ਵਿਚਾਰੇ ਦੀ ਲੱਤ ਤੇ ਸੱਟ ਲੱਗੀ। ਬਾਏ ਸੋਹਣੇ, ਬਾਏ ਬਾਏ, ਧਿਆਨ ਨਾਲ ਜਾਇਓ ਹੌਲੀ। ਬਾਏ। ਤੇ ਲਓ ਜੀ, ਆਪਾਂ ਪਾਉਂਦੇ ਹਾਂ ਕੱਪੜੇ ਸੁੱਕਣੇ, ਕਿਉਂਕਿ ਕੱਲ ਦੇ ਕੱਪੜੇ ਧੋਤੇ ਨੇ ਤੇ ਸੁੱਕੇ ਨਹੀਂ, ਅੰਦਰ ਪਾਏ ਸੀ, ਹੁਣ ਆਪਾਂ ਸੁੱਕਣੇ ਪਾਉਂਦੇ ਹਾਂ। ਆਹ ਦੇਖੋ ਕੱਚੇ ਡਰਾਈਵਰਾਂ ਦਾ ਹਾਲ, ਇਹਨੂੰ ਇੱਥੋਂ ਸਕੂਟਰੀ ਮੋੜਨ ਨੂੰ ਕਿਹਾ।
ਅੰਦਰ ਲੈ ਕੇ ਜਾਂਦੀ ਫੇਰ ਚਲਾ ਕੇ।
ਸਕੂਟਰੀ ਦੇ ਪਿੱਛੇ ਕੱਪੜੇ ਰੱਖੇ ਗਿੱਲੇ ਸੁੱਕਣੇ ਪਾਉਣ ਵਾਲੇ।
ਕਹਿਣਗੇ ਕਿਤੇ ਚੱਲੀ ਕੱਪੜੇ ਲੈ ਕੇ।
ਐਡਾ ਤਕੜਾ ਮੋੜ ਕੋਈ ਹੈਵੀ ਡਰਾਈਵਰ ਨਹੀਂ ਕੱਟਦਾ ਹੋਣਾ ਜਿੱਡਾ ਤੂੰ ਕੱਟਤਾ ਅੱਜ। ਲੈ, ਉਹ ਕਿੱਥੇ ਜਾ ਰਹੀ ਐ? ਉਹਨਾਂ ਗੱਡੀ ਲਾਣੀ ਐ, ਇੱਧਰ ਖੜ।
ਉਹਨਾਂ ਨੇ ਤੇ ਮੈਂ ਸਕੂਟਰੀ ਲਾਣ ਥੋੜਾ ਦਈ ਆ, ਉਹਨਾਂ ਨੇ ਚਲਾਣ ਦਈ ਆ।
ਹਾਂ, ਲੈ ਇੱਧਰ ਲਾ ਪਿੱਛੇ। ਤੂੰ ਸਕੂਟਰੀ ਲਾਣ ਨੂੰ ਕਿਹਾ, ਘੰਟਾ ਹੋ ਗਿਆ ਘੁੰਮੀ ਜਾ ਰਹੀ ਸਕੂਟਰੀ ਤੇ ਹੀ। ਕੱਪੜੇ ਕਦੋਂ ਸੁੱਕਣੇ ਪਾਣੇ ਆਪਾਂ ਨੇ?
ਮੈਨੂੰ ਤਾਂ ਤੇਲ ਵੀ ਮੇਰੀ ਬੱਚਤ ਘੱਟ ਹੋਣੀ, ਮੈਂ ਤਾਂ ਪੈਰ ਲਾ ਕੇ ਰੇੜੀ ਲਾ ਜਾਣੀ ਕਰਨੀ।
ਫੇਰ ਤਾਂ ਤੂੰ ਆਰਾਮ ਨਾਲ ਹੀ ਪਹੁੰਚਿਆ ਕਰੇਂਗੀ ਜਿੱਥੇ ਜਾਣਾ।
ਗੇਟ ਬੰਦ ਕਰੋ ਆਹ।
ਲੈ, ਸਕੂਟਰੀ ਗੇਟ ਬੰਦ ਕਰੋ, ਮਾਸਾ ਕੁ ਜਿੰਨੀ ਸਕੂਟਰੀ ਹੈ, ਕੀ ਗਾ ਪਾ ਰੱਖਿਆ।
ਸਾਈਡ ਹੋ ਜਾਓ।
ਲੈ ਓਹੋ।
ਰੇਸ ਕਦੀ ਵੀ ਦੱਬੀ ਜਾ ਸਕਦੀ।
ਲਓ ਜੀ, ਕੱਪੜੇ ਸੁੱਕਣੇ ਪਾ ਕੇ ਫੇਰ ਆ ਗਏ ਵਾਪਸ।
Non stop duty.
ਇੱਕ ਮੁੱਠੀ ਚੁੱਕ ਲੈ, ਦੂਜੀ ਤਿਆਰ, ਭੰਡਾ ਭੰਡਾਰੀ ਆ ਕਿੰਨਾ ਕੁ ਭਾਰ। ਹੁਣ ਅਸੀਂ ਕੱਟਣ ਲੱਗ ਪਿਆ ਪਿਆਜ਼, ਹੁਣ ਅਸੀਂ ਬਣਾਉਣਾ ਬ੍ਰੇਕਫਾਸਟ।
ਫਿਰ ਹੁਣ ਕਿਹਨਾਂ ਕੋਲ ਕੇ ਸਾਰੇ ਕੀ ਹੋ ਗਿਆ ਸੀ? ਉਹ ਦਮੂ ਦੀ ਰਜਿਸਟ੍ਰੇਸ਼ਨ ਕਰਵਾਉਣੀ ਦਸਵੀਂ ਦੀ।
ਉਹ ਸਕੂਲ 'ਚ ਅਰੇ ਮਿੱਖਾ ਗਗਨ ਨੇ ਦੱਸਿਆ ਨਾ ਰਜਿਸਟ੍ਰੇਸ਼ਨ ਕਰਵਾਉਣੀ ਸੀ ਤੇ ਮੈਂ ਕਹਿ ਰਹੀ ਦਾਖਲਾ ਭਰਨਾ ਸੀ। ਦੇਖੋ ਆਪਾਂ ਨਾ ਆਪਾਂ ਨੂੰ ਆਦਤ ਪਈ ਜਿਵੇਂ ਆਪਾਂ ਆਪਣੇ ਸ਼ੁਰੂ ਤੋਂ ਆਪਣੀ।
ਆਦਤ ਪਈ ਹੁੰਦੀ ਫਿਰ। ਕਈ ਅੱਛਾ ਮੈਂ ਕਈ ਦੇਖਿਆ, ਕਈ ਲੋਕ ਕਹਿ ਦਿੰਦੇ ਨੇ ਕਿ ਬੜੇ ਮਤਲਬ ਸਟਾਈਲ ਨਾਲ, ਜਿੱਦਾਂ ਸਾਡੀ ਬੇਟੀ ਨੂੰ ਵੀ, ਸਾਡੇ ਸਿੰਮੂ ਪੁੱਤ ਨੂੰ ਵੀ, ਬੜੇ ਸਟਾਈਲ ਨਾਲ ਬੋਲਦੀ ਹੈ। ਸਟਾਈਲ ਨਹੀਂ ਹੁੰਦਾ, ਬੰਦੇ ਦੀ ਹੈਬਿਟ ਬਣ ਜਾਂਦੀ ਉਦਾਂ ਹੀ ਬੋਲਣ ਦੀ।
ਹਾਂ, ਉਵੇਂ ਹੀ ਕੀ ਅਗਲਾ।
ਤੇ ਜਿਹੜਾ ਕੋਈ ਸੋਚ ਓਨੀ ਕੁ ਹੁੰਦੀ ਤੇ ਉਹ ਵਿਚਾਰਾ ਓਨਾ ਕੁ ਸੋਚ ਲੈਂਦਾ ਵੀ ਹਾਂ ਵੀ ਅਗਲਾ ਖਰੇ ਸਟਾਈਲ ਦੇ ਨਾਲ ਬੋਲਦਾ।
ਹੁਣ ਮੈਂ ਕਹਿਤਾ ਕਿ ਚੱਲੇ ਨੇ ਦਮਨ ਦਾ 10th ਦਾ ਦਾਖਲਾ ਭਰਾਉਣ, ਫਿਰ ਅਗਲੇ ਨੇ ਕਹਿਣਾ ਲੈ ਤੁਸੀਂ ਤਾਂ ਦਾਖਲਾ ਕਿਹਾ। ਜੇ ਮੈਂ ਇੰਗਲਿਸ਼ ਬੋਲਦੀ ਫਿਰ ਕਹਿਣਾ ਸੀ ਲੈ ਇੰਗਲਿਸ਼ ਬੜੀ।
ਆਦਤ ਹੁੰਦੀ ਯਾਰ, ਹਰੇਕ ਦਾ ਸੁਭਾਅ ਬਣ ਜਾਂਦਾ ਉਦਾਂ ਹੀ ਬੋਲਣ ਦਾ।
ਹਾਂ। ਤੇ ਇੱਕ ਭੈਣ ਦਾ ਨਾ ਵਾਰ-ਵਾਰ ਕਮੈਂਟ ਆ ਰਿਹਾ ਸੀ ਤੇ ਦੂਜੀ ਭੈਣ ਵੀ ਉਸ ਕਮੈਂਟ ਦੇ ਵਿੱਚ ਰਿਪਲਾਈ ਕਰ ਰਹੀ ਸੀ ਕਿ ਤੁਸੀਂ ਆਪਣੀ ਸੱਸ ਨੂੰ ਸੰਗਰੂਰ ਨਹੀਂ ਲੈ ਕੇ ਜਾਂਦੇ। ਤੇ ਤੁਸੀਂ ਵਲੋਗਾਂ ਦੇ ਵਿੱਚ ਦੇਖ ਹੀ ਰਹੇ ਹੋ ਕਿ ਐਡਾ ਕਿਹੜਾ ਕਿ ਸਾਡੇ ਘਰੇ ਉਹ ਆ ਕਿ ਅਸੀਂ ਸੱਸ ਨੂੰ ਸੰਗਰੂਰ ਨਹੀਂ ਲੈ ਕੇ ਜਾਂਦੇ ਹੈਂ।
ਨਹੀਂ, ਅਸੀਂ ਲੈ ਕੇ ਜਾਣ ਨੂੰ ਉਹ ਕਿਹੜਾ ਬੱਚੇ ਨੇ ਵੀ ਬਾਂਹ ਫੜ ਕੇ ਲੈ ਕੇ ਜਾਣਾ, ਉਹਨਾਂ ਦਾ ਨਹੀਂ ਜੀ ਕਰਦਾ, ਕਿਤੇ ਵੀ ਨਹੀਂ ਜਾਂਦੇ।
ਬਾਂਹ ਫੜ ਕੇ ਲੈ ਕੇ ਜਾਣਾ। ਉਹ ਇੱਥੋਂ ਘਰੋਂ ਨਹੀਂ ਕਿਤੇ ਜਾਂਦੇ, ਸਿਰਫ ਆਪਣੀ ਭੈਣ ਕੋਲ ਜਾਂਦੇ, ਹੋਰ ਕਦੇ ਕਿਤੇ।
ਹੋਰ।
ਤੁਹਾਡੇ ਸਾਹਮਣੇ ਵੀਡੀਓ 'ਚ ਵੀ ਕਿੰਨਾ ਕੁ ਆਉਂਦੇ ਨੇ ਹਨਾ। ਜਦੋਂ ਅਗਲਾ ਐਵੇਂ ਦਾ ਕਮੈਂਟ ਕਰਦਾ, ਬੰਦਾ ਨੈਗੇਟਿਵ ਨਹੀਂ ਹੁੰਦਾ ਪਰ ਬੰਦੇ ਨੂੰ ਨੈਗੇਟਿਵ ਕਰ ਦਿੰਦੇ ਨੇ ਕਿ ਹਾਂ ਸੋਚਣ ਤੇ ਮਜਬੂਰ ਕਿ ਲੈ ਇਹ ਸੱਚੀ ਗੱਲ ਹੈ। ਫਿਰ ਮੈਂ ਵੀ ਇੱਕ ਵਾਰੀ ਸੋਚਿਆ, ਮੈਂ ਕਿਹਾ ਹਾਂ ਇਹ ਐਂ ਕਹਿ ਰਹੇ ਨੇ, ਸਾਡੇ ਘਰੇ ਤਾਂ ਇਹੋ ਜਿਹੀ ਕੋਈ ਗੱਲ ਨਹੀਂ।
ਅੱਛਾ ਚੱਕਰ ਪਤਾ ਕੀ ਚੱਲ, ਵੈਸੇ ਤਾਂ ਆਪਣੇ ਜਿਹੜੇ ਵਧੀਆ ਮਿੱਤਰ ਪਿਆਰੇ ਜੁੜੇ ਹੋਏ ਨੇ ਉਹ ਸਾਰੇ ਕਹਿੰਦੇ ਗਗਨ ਤੁਸੀਂ ਇਹਨਾਂ ਦਾ ਨਾਂ ਰਿਪਲਾਈ ਦਿਆ ਕਰੋ, ਨਾਂ ਰਿਪਲਾਈ ਦਿਆ ਕਰੋ।
ਹਾਂ, ਉਹਨਾਂ ਨੇ ਕਦੇ ਨਹੀਂ ਕਿਹਾ। ਲਓ ਹੁਣ ਮੈਮ ਨੂੰ ਫੋਨ ਕੀਤਾ ਤੇ ਹੁਣ ਮੈਮ ਕਹਿੰਦੇ ਮੰਡੇ ਨੂੰ ਹੈ, ਹੁਣ ਫੇਰ ਸਾਰੇ ਵਾਪਸ ਆ ਗਏ।
ਨਾ ਨਾ ਹੋਣਾ ਨਹੀਂ, ਹੌਸਲਾ ਰੱਖੋ, ਕੋਈ ਗੱਲ ਨਹੀਂ,
ਕਿੱਡੇ ਪ੍ਰੋ ਬਣ ਬਣ ਕੇ ਵੇਖ ਲਓ, ਮਾਈ ਗੋਡ, ਕੀ ਵੱਜਿਆ ਪਤਾ।
ਮੈਂ ਆਹ ਤਾਂ ਸਵੇਰ ਦਾ ਪ੍ਰੋ ਬਣਿਆ ਪਿਆ ਮੈਂ। ਉਹਦੇ ਬੂਟ ਜਰਾਬਾਂ ਦੇਖੋ।
ਉਹਨਾਂ ਮੈਂ ਕੁੜਤਾ ਇੰਪ੍ਰੈਸ ਕਰਦੇ ਉਹਨਾਂ ਕੋਲ
ਕਿਹੜੇ ਕੋਲ ਤੇ ਜਰਾਬਾਂ ਪਾ ਗਈ।
ਗਰਮ
ਹਮ।
ਇੱਧਰ ਦੇਖ ਲੈ, ਇੱਕ ਬਾਕੀ ਬਾਕੀ ਚਾਹ ਦੇ ਦੋ।
ਲੈ ਸਾਰੀ ਬੱਚਾ ਪਾਰਟੀ ਫੇਰ ਵਾਪਸ ਆ ਗਈ। ਚਲੋ ਛੱਡੋ, ਜਿਹੜਾ ਹੀ ਟੌਪਿਕ ਛੇੜ ਰੱਖਿਆ ਛੱਡੋ ਉਹਨੂੰ, ਮਾਰੋ ਗੋਲੀ ਗੁੱਸੇ ਨੂੰ ਹਨਾ।
Madam happy birthday to you.
2 2।
ਨਹੀਂ, ਅੱਜ ਕੇਕ ਕੋ ਕੱਟਦੇ ਆ।
ਅੱਜ ਸਾਡੇ ਬ੍ਰਦਰ ਦਾ ਹੈਗਾ ਬਰਥਡੇ ਅਮਰਤ ਦਾ, ਤੇ ਸਾਰੇ ਜਾਣੇ ਬੈਸਟ ਵਿਸ਼ੇਸ ਦਿਓ ਮੇਰੇ ਭਰਾ ਨੂੰ।
ਲੈ ਫਤਿਹ,
ਲੈ ਫਤਿਹ ਬੋਲੋ ਮਾਮੂ ਨੂੰ ਹੈਪੀ ਬਰਥਡੇ।
Happy birthday.
ਐ ਬੋਲਦੇ ਨੇ ਕਿ ਮਾਮੂ ਜੀ ਹੈਪੀ ਬਰਥਡੇ।
ਲੈ।
ਕੇਕ ਬਣਵਾਨੇ ਆਪਾਂ।
ਹਾਂ, ਅੱਜ ਰਾਜੇ ਦਾ ਕੇਕ ਕੱਟਾਂਗੇ, ਪਰਸੋਂ ਸਿੰਮੂ ਦਾ ਕੱਟਾਂਗੇ 18 ਤਰੀਕ ਨੂੰ।
ਸਿੰਮੂ ਦਾ ਵੀ, ਹਾਂ ਓਏ।
ਹਾਂ, ਪਰਸੋਂ ਸਿੰਮੂ ਦਾ ਬਰਥਡੇ ਆ ਤੇ ਅੱਜ ਰਾਜੇ ਦਾ। ਗਗਨ, ਲਿਆਉਂਦੇ ਆ ਕੇਕ, ਫਿਰ ਆਪਾਂ ਕੱਟਦੇ ਆ ਹੁਣ।
ਆਹ ਤੇ ਗਏ ਸੀ ਤੇ ਮੈਂ ਕਹਿਣ ਲੱਗੀ ਵੀ ਇਹਨਾਂ ਨੂੰ ਕਹਿ ਦਿੱਤੀ ਉਹ ਆਏ।
ਬੁਲਬੁਲੇ ਲੈ ਕੇ ਆਏ ਉਹਨਾਂ ਤੋਂ।
ਆ ਦੇਖੋ ਗਾਇਜ਼, ਇਹ ਨਾ ਅੱਜ ਜੇ ਇਹਨੂੰ ਸਫਾਈ ਦਾ ਕੰਮ ਦੇਤਾ ਤੇ ਇਹ ਹੁਣ ਅੱਜ ਸਾਰਾ ਦਿਨ ਪਾਗਲ ਝਾੜੂ ਹੀ ਲਾਈ ਜਾ ਰਹੀ।
ਇੱਕ ਰੀਲ ਆਈ, ਵਾਲ ਕਾਹਦੇ ਖੁੱਲੇ ਛੱਡੇ, ਰੌਲਾ ਪੈ।
ਰੌਲਾ ਪੈ ਗਿਆ। ਲਓ ਜੀ, ਗੱਲ ਉਹੀ ਬਣ ਗਈ ਹੈ। ਅੱਜ ਨਾ ਗਾਇਜ਼ ਝਾੜੂ ਹੀ ਲਾਈ ਜਾ ਰਹੀ ਕਿ ਇਹਦੀ ਡਿਊਟੀ ਲਾਤੀ ਸਫਾਈਆਂ ਦੀ, ਤੇ ਅੱਜ ਇਹਨੇ ਮੈਨੂੰ ਲੱਗਦਾ ਸਾਰਾ ਦਿਨ ਝਾੜੂ ਹੀ ਲਾਈ ਜਾਣਾ। ਅਸੀਂ ਰੋਟੀ ਬਣਾ ਕੇ ਸਾਰਾ ਕੁਝ ਕਿਚਨ ਸਾਫ਼ ਕਰਕੇ ਐਨ ਵਿਹਲੇ ਹੋ ਗਏ, ਭਾਂਡੇ ਭੁੰਡੇ ਸਾਫ਼ ਕਰਤੇ।
ਤੁਹਾਡਾ ਕੰਮ ਇੱਕ ਵਾਰ ਨਿਬੜਨ ਵਾਲਾ ਨਾ, ਮੇਰਾ ਇੱਕ ਵਾਰ ਨਿਬੜਨ ਵਾਲਾ ਨਹੀਂ ਨਾ ਹੈਗਾ।
ਲੈ, ਸਾਡਾ ਕੰਮ ਅਸੀਂ ਸਵੇਰੇ 7 ਵਜੇ ਦੇ ਲੱਗੇ ਹੋਏ ਆ।
ਵੇਖੀ ਸਾਨ ਕੀਤਾ।
ਤੇ ਤੂੰ ਸਾਨ ਕਰਨ ਡਈ ਹੈ।
ਤੇ ਮੈਂ ਝਾੜੂ ਲਾਈ ਜਾਂਦੀ ਨਾ, ਮੈਂ ਤੁਹਾਡੇ ਕੰਮ ਕਰਕੇ ਵਿਹਲੀ ਥੋੜਾ ਹੋ ਗਈ, ਮੇਰਾ ਸਾਰਾ ਦਿਨ ਹੀ ਕੰਮ ਚੱਲਦਾ ਜਾਂਦਾ।
ਦੇਖੋ ਜੀ, ਜੇ ਤਾਂ ਕਿਸੇ ਨੇ ਕੰਮ ਦਿਖਾਣਾ ਤੇ ਸਾਰਾ ਦਿਨ ਕਰੀ ਜਾਓ, ਜੇ ਕਿਸੇ ਨੇ ਕੰਮ ਮੁਕਾਣਾ ਤੇ ਉਹ ਘੰਟੇ ਦੀ ਕੰਮ ਹੈ, ਘੰਟੇ ਦਾ।
ਹੋਰ ਨਾ ਨਾ, ਮੈਨੂੰ ਜਿਹੜਾ ਕੋਈ ਤੁਰਦੇ ਪਏ ਜਿਹੜੇ ਆਏ ਨਾ ਜਿਹੜੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. ਕੈਸੇ ਹੋ? ਮੇਰੇ ਫਿਰ ਤੋਂ ਇੱਕ ਮਿੰਟ ਵਾਸ ਕਰ।
ਉਹ
ਅੱਜ ਮੈਂ ਬਣਾਣੇ ਵਲੌਗ, ਇੱਥੋਂ ਮੈਂ ਬਣਾ ਰਹੀ ਵਲੌਗ। ਅੱਜ ਮੈਂ ਜਾਊਂਗੀ ਘੁੰਮਣ, ਤੁਹਾਨੂੰ ਪਤਾ ਹੀ ਹੋਊਗਾ ਮੈਂ ਕਿੱਥੇ ਜਾਣਾ ਘੁੰਮਣ ਰੋਜ਼।
ਹਾਂ ਹਾਂ,
ਕਿੱਥੇ ਜਾਣਾ?
ਹਾਂ, ਮੈਂ ਜਾਣਾ ਕਸੌਲੀ ਰੋਜ਼।
ਕਿੱਥੇ ਜਾਣਾ ਘੁੰਮਣ?
ਮੇਰੀ
ਅੱਛਾ,
ਕਸੌਲੀ।
ਮੰਮਾ, ਮੇਰੇ ਸਾਰੇ, ਅਸੀਂ ਸਾਨੂੰ ਸਾਰੀ ਫੈਮਿਲੀ
ਅਮਨ ਖਲਾਰਾ ਪਾ ਰਿਹਾ ਫਿਰ।
ਆ ਵੇਖੋ, ਐਦਾਂ ਗੰਦ ਪੈਂਦਾ।
ਹਾਂ
ਸਾਨੂੰ ਲੈ ਕੇ ਜਾਂਦੀ ਹੈ।
ਹਾਂ,
ਸਾਡੀ ਸਾਰੀ ਫੈਮਿਲੀ ਪੂਰੀ ਘੈਂਟ ਸਿਰ ਹੈ।
ਸਾਨੂੰ ਫੁੱਲ ਸਪੋਰਟ ਕਰੋ।
ਆਦਰ ਬਾਬਾ ਸਾਨੂੰ ਫੁੱਲ ਸਪੋਰਟ ਕਰੋ, ਸਾਨੂੰ ਸਬਸਕ੍ਰਾਈਬ ਕਰੋ, ਸਾਨੂੰ ਕਮੈਂਟ ਬਾਕਸ ਕਰੋ।
ਹਾਂ, ਇਹ ਨਵੀਂ ਗੋਲਡ ਦੀ ਚੈਨ ਬਣਾਈ ਏ ਤੇ ਇਹ ਪਲੀਜ਼ ਚੋਰੀ ਨਾ ਕਰ ਲਿਓ ਕਿਤੇ।
ਜਾਜੀ ਵੀ ਬਣਾ ਕੇ ਦਿੱਤਾ।
ਕਿਸੇ ਅੰਕਲ ਨੇ ਬਣਾਈ ਹੈ।
ਹਾਂ, ਕਿਸੇ ਅੰਕਲ ਨੇ ਬਣਾ ਕੇ ਦਿੱਤੀ ਫਤਿਹ ਨੂੰ।
ਪੂਰੀ ਗੋਲਡ ਦੀ, ਪੂਰੀ ਗੋਲਡ ਚਮਕਦਾਰ।
ਹਾਂ, ਪੂਰੀ ਗੋਲਡ ਦੀ, ਹੋਰ ਅੱਧੀ ਗੋਲਡ ਦੀ ਹੁੰਦੀ ਹੈ।
ਨਹੀਂ, ਅੱਧਾ ਮੈਂ ਦੂਜਾ ਪਾਇਆ ਨਾ, ਕਾਲਾ ਸੋਨਾ ਪਾਇਆ।
ਤੇ ਸਾਡੇ ਪਿੱਛੇ ਖਿੜਕੀਆਂ 'ਚ ਤਾਂ ਦਿਨ ਚੜਿਆ, ਪਿੱਛੋਂ ਜਿਹੜੀਆਂ ਵਿੰਡੋ ਬੈੱਡਰੂਮ 'ਚ ਨੇ ਤੇ ਡਰਾਇੰਗ ਰੂਮ 'ਚ ਸਾਡੇ ਹਨੇਰਾ ਹੋਇਆ ਪਿਆ ਰਾਤ। ਅਸੀਂ ਦੋਨਾਂ ਦੀ ਫੀਲਿੰਗ ਲੈ ਰਹੇ ਹਾਂ, ਉਧਰ ਹਨੇਰਾ, ਇੱਧਰ ਹਨੇਰਾ, ਉਧਰ ਚਾਨਣ ਹੈ।
ਉਹ ਇੱਕ ਪਾਣੀ ਹੈ, ਇੱਕ ਪਾਸੇ ਕਾਲਾ ਪਾਣੀ ਤੇ ਚਿੱਟਾ ਪਾਣੀ, ਉਹ ਕੰਮ ਹੈ।
ਉਹ ਕੰਮ ਹੋਇਆ ਪਿਆ।
ਹੋਰ ਇੱਧਰਲੇ ਪਾਸੇ ਚਿੱਟਾ, ਇਧਰੋਂ ਪਾਸੇ ਕਾਲਾ।
ਹਾਂ, ਤੇ ਚਲੋ ਜੀ, ਬਣੇ ਰਹੋ ਵਲੌਗ 'ਚ। ਵਲੌਗ ਆਪਾਂ ਕੰਟੀਨਿਊ ਕੰਟੀਨਿਊ ਆਉਣਗੇ ਕਿਉਂਕਿ ਸਾਡੇ ਕੋਲ ਟਾਈਮ ਬਿਲਕੁਲ ਨਹੀਂ ਹੈਗਾ ਵਲੌਗ ਸਟਾਰਟ ਕਰਨ ਦਾ।
ਸਟਾਰਟ ਕਰਨਾ ਤਾਂ ਹੈ ਨਹੀਂ ਟਾਈਮ ਨਾ ਹੀ ਕਦਾ ਤੇਰੇ ਮੈਂ ਮਾਰ ਦੇਣੀ ਇੱਕ ਤੂੰ ਜਿਹੜਾ ਤੂੰ
ਹਾਂ, ਤੇ ਬਸ ਤੇ ਘੈਂਟ ਘੈਂਟ ਰੀਲਾਂ ਆ ਰਹੀਆਂ ਜੀ ਇੰਸਟਾਗ੍ਰਾਮ ਤੇ, ਜਰੂਰ ਜਾ ਕੇ ਦੇਖਿਓ ਇੰਸਟਾਗ੍ਰਾਮ ਤੇ ਤੇ YouTube ਤੇ ਸ਼ਾਰਟਸ ਵੀਡੀਓ ਜਰੂਰ ਜਾ ਕੇ ਦੇਖਿਓ ਤੇ ਫੁੱਲ ਸਪੋਰਟ ਕਰਿਓ ਸਾਨੂੰ।
ਬਾਹਰ ਦੀ ਆ, ਬਾਹਰ ਬਾਹਰ ਦੀ ਆ।
ਫਤਿਹ ਉਹ ਲੱਭਦੇ ਥੈਲੀ ਜੀ ਗਰਮ ਕਰਨ ਵਾਲੀ, ਧੋਣ ਤੇ ਰੱਖਣ ਵਾਲੀ।
ਉਧਰ ਡੇਲੋਂ ਵਾਲੀ ਦੀਦੀ ਕਹਿ ਰਹੀ ਸੀ, ਕਹਿੰਦੀ ਉਹ ਵਿਚਾਰੀਆਂ ਦੋਨੇ ਬਾਹਰ ਖੜੀਆਂ ਕਰ ਰੱਖੀਆਂ। ਮੈਂ ਕਿਹਾ ਹੋਰ ਇਹ ਵਿਚਾਰੀਆਂ ਦੋਨੇ ਬਾਹਰ, ਇੱਕ ਸੋਨ।
ਇਹਨਾਂ ਸੂਟ ਸਿਲਾਈ ਹੋਣ ਗਏ ਹੋਏ ਨੇ, ਆਉਣਗੇ ਤੇ ਫਿਰ ਆਉਣਗੇ।
ਗਾਇਜ਼, ਇਧਰ ਸ਼ੂਟ ਹੋਣ ਲੱਗਾ, ਸ਼ੂਟ ਹੋਣ ਲੱਗਾ, ਸ਼ੂਟ ਹੋਣ ਲੱਗਾ।
ਮਸ਼ੀਨ ਹਿੱਲੀ ਕਿਉਂ ਜਾਂਦੀ ਹੈ?
ਉਹ ਬੇਟਾ ਡਰੈਸ 'ਚ ਕੱਪੜੇ ਪਾਏ ਨੇ ਤਾਂ ਕਰਕੇ। ਤੇ ਇੱਧਰ ਸ਼ੂਟ ਹੋਣ ਲੱਗਾ ਤਾਂ ਅਮਨ ਪਰਨਾ ਚੁੰਨੀ ਚੱਕ ਲੈ ਲਾਗੋ।
ਸੁਣੀ ਕੋਈ ਹੁੰਦਾ ਕਿ ਭਗਵਾਨ ਬਾਦ ਕੀਤੀ ਵਿੱਚ।
ਆਪਾਂ ਦੇਖੋ ਜੀ ਕੋਈ ਸ਼ੂਟ ਲਈ ਸਪੈਸ਼ਲ ਕੁਛ ਨਹੀਂ ਕਰ ਰਹੇ, ਦੇਖੋ ਜਿਵੇਂ ਬੈਠੇ ਉਵੇਂ ਸ਼ੂਟ ਹੋ ਜਾਣਾ ਬਸ, ਕੋਈ ਚੱਕਰ ਹੀ ਨਹੀਂ ਇਹੋ ਜਿਹਾ। ਅਮਨ ਨੇ ਆਪਣੀ ਫੋਟੋ ਅੱਗੇ ਫੁੱਲ ਰੱਖੇ ਨੇ, ਦੱਸ।
ਹੁਣ ਮਰਿਆ ਮੈਂ ਕਿਹੜਾ ਵੇਖਣੇ ਧੱਕੇ ਨੇ ਕਿ ਨਹੀਂ ਰੱਖੇ, ਮੈਂ ਜੂੰਡੇ ਜੀ ਵੇਖ ਲਾਂ ਵੀ ਇਹੋ ਜਿਹੇ ਬੁੱਲ ਰੱਖੇ ਚਿੱਟੇ ਗਮਲੇ ਵਾਲੇ ਇਹਨਾਂ ਨੇ।
ਹਾਂ, ਸਹੀ ਗੱਲ ਹੈ। ਤੇ ਸਾਡਾ ਪਹਿਲਵਾਨ ਸ਼ੂਟ ਕਰ ਰਿਹਾ, ਮੇਰਾ ਸੋਹਣਾ ਚਿੜਾ ਨਹੀਂ ਮਾਂ ਛਦਕੇ ਜਾਏ ਨਹੀਂ, ਨਜ਼ਰ ਨਾ ਲੱਗ ਜੇ। ਜਰੂਰ ਜਾ ਕੇ ਰੀਲ ਦੇਖਿਓ ਇੰਸਟਾਗ੍ਰਾਮ ਤੇ ਤੇ ਆਪਣੇ ਸ਼ਾਰਟ YouTube ਤੇ ਜਰੂਰ ਚੈੱਕ ਕਰਿਓ।
ਵੀਡੀਓ ਬਣ ਵੀ ਦੇਈ ਕਿ ਨਹੀਂ?
ਅਮਨ ਕਰ
ਪਤਾ ਲੈ ਘਰੇ ਬੈਠਾ ਵਾ।
ਹਾਂ।
ਨਾਲੇ ਦੇਖ ਲਓ ਕਿਵੇਂ ਕਹਿਣਾ।
ਗਲਤ ਹੋ ਗਿਆ ਜੀ ਕੰਮ, ਹੁਣ ਦੁਬਾਰਾ ਸ਼ੂਟ ਕਰਨਗੇ। ਹਾਂਜੀ, ਤੁਸੀਂ ਮੇਰੀ ਸ਼ੂਟ ਕਰਾਓ ਵੀਡੀਓ। ਹੈਂ, ਮੇਰਾ ਦਮਨ ਮੇਰੀ ਕਰਾਊਗਾ ਵੀਡੀਓ ਸ਼ੂਟ।
ਆਪ ਬੋਲਣੀਆਂ ਹੁਣ
ਇਹ ਸੋਹਣਾ ਪੁੱਤ ਮੇਰਾ ਆਹ ਵੀ ਮੇਰਾ ਸੋਹਣਾ ਪੁੱਤ, ਤੀਜਾ ਸੋਹਣਾ ਪੁੱਤ ਨਹਾ ਰਿਹਾ ਜੋ ਲੇਟ ਹੋ ਗਿਆ, ਬਾਕੀ ਸਾਰੇ ਨਾਲੇ।
ਉਹ ਬੋਲਣਗੇ ਕਿੱਥੇ ਬੈਠੇ ਜੀ?
ਹਨਾ ਵੀਡੀਓ।
ਗਾਈਜ਼, ਆ ਦੇਖੋ, ਅੰਦਰ ਸ਼ੂਟ ਨਹੀਂ ਹੋਇਆ, ਹੁਣ ਬਾਹਰ ਸ਼ੂਟ ਕਰਨ ਲੱਗੇ। ਅਮਨ, ਚੌਂਕੜੀ ਮਾਰ ਕੇ ਬੈਠ ਆਰਾਮ ਨਾਲ, ਪਤਾ ਲੱਗੇ, ਆਰਾਮ ਨਾਲ ਬੈਠ।
ਉੱਥੇ ਜੇ ਬਹਿ ਜਾਓ ਤੇ ਚੌਂਕੇ ਪਿੱਛੇ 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 ਮਾ।
ਉਹਦੇ ਤੇ ਪੈਰਾਂ ਭਾਰ ਬੈਠੇ ਜਾਣਾ। ਨਹੀਂ ਯਾਰ, ਚੌਂਕੜੀ ਚੌਂਕੜੀ ਮਾਰ ਕੇ
ਹਾਂ
ਉਹ ਯਾਰ ਇੱਧਰ।
ਨਹੀਂ, ਚੌਂਕੜੀ ਮਾਰ ਕੇ ਕੰਮ ਹੋ ਜਾਣਾ।
ਨਹੀਂ, ਚੌਂਕੜੀ ਨੂੰ ਮਾਰਨੇ ਇਦਾਂ ਬਹਿ ਜਾ।
ਹੋਰ
ਜੀ, ਇੱਧਰ
ਚਲੋ।
ਕਿੱਥੇ ਬੈਠਾ ਮੈਂ?
ਸ਼ੂਟ ਧੁੱਪ ਸ਼ੂਟ ਹੋ ਗਿਆ।
ਆਣਾ ਕਿ ਮੈਨੂੰ ਰੀਲ ਮਿਲ ਗਈ, ਦੇਖੋ ਬੈਠੇ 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 ਮੈਨੂੰ।
ਬੈਠੇ ਬੈਠੇ ਪ੍ਰਨੀਤ ਨੂੰ ਸਕੀਮ ਸੁੱਝ ਗਈ ਤੇ ਆਪਾਂ ਨੇ ਰੀਲ ਬਣਾਤੀ।
ਲਓ
ਜਰੂਰ ਇੰਸਟਾਗ੍ਰਾਮ ਤੇ ਜਾ ਕੇ ਚੈੱਕ ਕਰਿਓ ਤੇ YouTube ਤੇ ਵੀ ਆਏਗੀ।
ਲਓ, ਹੁਣ ਤੁਸੀਂ ਉਹ ਕੱਢੋ।
ਲੋ, ਹੁਣ ਅਸੀਂ ਕਰਨੇ ਆ।
ਹਾਂ।
ਇੱਧਰ ਆਉਣਾ।
ਅੱਛਾ ਦੇਖ, ਮੇਰਾ ਜੂੜਾ ਤਾਂ ਨਹੀਂ ਤੁਹਾਡਾ ਆ ਰਿਹਾ?
ਤੂੰ ਮੇਰੇ ਮੂੰਹ ਵੱਲ ਵੇਖ ਕੇ ਗੱਲਾਂ ਕਰਨੀਆਂ, ਮੇਰੇ ਮੂੰਹ ਵੱਲ।
ਆਹੋ, ਤੁਹਾਡੇ ਮੂੰਹ ਵੱਲ ਵੇਖਣਾ ਸੀ ਮੈਂ। ਚੁੰਨੀ ਫਿਰ ਮੈਂ ਉਹ ਥੋੜਾ ਸਟਾਈਲ ਨਾਲ ਬੋਲਦਾ, ਚੁੰਨੀ ਵੀ ਸਟਾਈਲ ਨਾਲ ਲੈਣਾ।
ਮਾਸੀ ਕਿਵੇਂ ਬੈਠੀ ਹੈ?
ਮਾਸੀ ਬੇਬੇ ਬਣੀ ਜਗੀਰ ਕੌਰ ਬਣੀ।
ਇੱਦਾਂ ਕਰੋ, ਮੈਨੂੰ ਚੱਲ ਬਿਠਾ।
ਬੇਟੇ ਟੈਨਸ਼ਨ ਨਾ ਤੁਸੀਂ।
ਚਲੋ ਯਾਰ, ਦੇਖ ਕੇ
ਇੱਥੇ ਬਵਾਂਗੀ ਫਿਰ ਲੱਤ ਤੇ ਲੱਤ ਰੱਖੀ ਜਾਣੀ ਮੇਰੇ ਕੋਲ।
ਨਹੀਂ, ਥੋੜਾ ਨੇੜੇ ਵੀ ਹੋ ਜਾ ਕਰੋ ਮੂੰਹ ਦਾ
ਨਹੀਂ ਤੇ
ਕੋਈ ਨਹੀਂ, ਕੋਈ
ਕੈਮਰੇ
ਮੂੰਹ ਦੇਖ, ਲਿਪਸਟਿਕ ਵੀ ਨੀ ਲਾਈ ਮੈਂ ਅੱਜ।
ਸਹੀ ਹੈ।
ਕੋਈ ਗੱਲ ਨਹੀਂ ਹੁੰਦਾ, ਇੱਧਰ ਲੱਗ ਜਾਣਾ।
ਛੱਡ।
ਚੁੱਪ ਹੋ ਜਾਓ।
ਮੂੰਹ ਪਸੀਨਾ।
ਚਲੋ 1 2 3
ਡਾਇਲੋਗ ਕੀ ਸੀ ਸ਼ੁਰੂ ਦਾ?
ਸਾਰਾ ਕਹਿਣਾ ਵੀ ਐਡੀ ਝੂਮਰ ਦੇ ਐਕਸ਼ਨ ਚ ਮਾਰ ਕੇ।
ਹਸਾਇਓ ਨਾ ਵੀ ਕੋਈ, ਨਾਲੇ ਹੋ ਸਕਦਾ ਪਹਿਲਾ ਟੇਕ ਤਾਂ ਹੱਸੂਗਾ।
ਨਹੀਂ ਨਹੀਂ, ਕੋਈ ਗੱਲ ਨੀ, ਸੀਰੀਅਸ ਹੋ ਕੇ ਕਰਕੇ ਦੇਖੋ, ਫੇਰ ਹੋ ਹੀ ਜਾਣਾ।
ਹਾਂ, ਸੀਰੀਅਸ ਹੋ ਜਾਓ, ਚੰਗਾ।
1 2 3 ਗੋ।
ਨਹੀਂ, ਬੰਦ ਕਰ। ਨਾਲ ਦੀ ਨਾਲ ਵੀਡੀਓ ਸ਼ੁਰੂ ਕੀਤੀ, ਉਹ ਸ਼ੁਰੂ ਹੋ ਗਿਆ ਏ।
ਮਾਸੀ ਹੱਦ ਹੋ ਗਈ। ਲੈ, 1 2 3।
ਉਹ ਮੈਂ ਕੈਮਰੇ ਅੱਗੇ ਹੱਥ ਰੱਖ ਕੇ ਵਲੌਗਿੰਗ ਕਰਦੀ ਨੇ, ਐਂ ਦੇਖਣ ਆ ਗਈ।
ਨਹੀਂ ਤੇ ਟਾਈਮਿੰਗ ਵਧਾ ਉੱਤੇ। ਹਾਂ, ਇਹ ਫਾਸਟ ਨਹੀਂ, ਫਾਸਟ ਕਰ ਲਈਏ ਆਪਾਂ।
ਹਾਂ, ਖੜ ਜਾਓ ਤਾਂ। ਨਹੀਂ ਕਾਨੂੰਨ।
ਨਹੀਂ ਚ ਫਿਰ ਡਾਇਲੌਗ ਨਹੀਂ ਸੁਣਨੇ ਸਾਡੇ।
ਇਹ ਉਹ ਕਿੱਥੋਂ ਗਈ?
60 ਸੈਕਿੰਡਸ ਤਾਂ ਕਰਦੇ ਲਿਆ
ਗੁੰਮ।
ਨਹੀਂ, ਵੀਡੀਓ ਫਾਸਟ
ਆ ਫੜੀ।
ਉਹ ਬਣਾ।
ਹੋਵੇ, ਡਾਇਲੌਗ ਸੁਣੇ।
ਕਿੱਥੋਂ ਦੀ ਸੀਗੀ?
ਉਹ ਬਣਾਵਾਂਗੇ ਤੂੰ ਦੀ ਵੀਡੀਓ ਤੇ ਉਹ ਗਿੱਧਾ ਪਾਉਣ ਵਾਲੀ ਜਿੱਤੇ ਉਹਨੂੰ ਸਾਹ ਸਾਹ ਚੜਾਉਣ ਦੇ ਸਿਰ ਤੇ ਚੁੰਨੀ ਲੈ ਕੇ ਮੈਂ ਇਹ ਤੋਂ ਬਾਅਦ ਉਹ ਗੱਡੀ ਚੰਗਾ ਉਹ ਬਣਾਵਾਂਗੇ ਆ।
ਆਹੋ।
32 ਸੈਕਿੰਡਸ ਤੱਕ ਹੀ ਹੋ ਸਕਦਾ ਰਿਕਾਰਡ ਕਹਿੰਦੇ ਇਹ।
ਨਹੀਂ, ਉਹ 15 ਸੈਕਿੰਡ ਸੀਗੇ ਉਹ।
ਨਹੀਂ ਨਹੀਂ,
ਬਸ ਠੀਕ ਹੈ।
ਹਨਾ। ਚਲੋ 1 2 3 ਗੋ।
ਸਟਾਰਟ।
ਫੇਰ ਅੱਧਾ ਆ ਜਾਂਦਾ ਯਾਰ, ਕੀ ਚੱਕਰ ਹੈ ਇਹ?
ਭੈਣ ਜੀ, ਹੁਣ ਮੋਸ਼ਨ ਆਇਆ ਸੀ ਨਾ, ਹੱਸਣ ਨਹੀਂ ਦੇ।
ਹਾਂ।
ਅੱਛਾ ਠੀਕ ਹੈ, ਤੁਸੀਂ ਐ ਕਰੋ ਨਾ, ਤੁਸੀਂ ਕੈਮਰੇ 'ਚ ਬਣਾ। ਅੱਛਾ ਸੱਚ।
ਓਏ।
ਗਾਇਸ, ਦੂਜੀ ਆਪਣੀ ਜਿਹੜੀ ਰੀਲ ਉਹਦੀ ਲੱਗੀ ਹੁਣ ਤਿਆਰੀ। ਇਹਦੇ ਚ ਛੱਡ
ਮੇਰਾ ਕੱਢਣਾ ਨਹੀਂ ਹੁੰਦਾ।
ਅਮਨ ਦਾ ਕਰ ਨਹੀਂ ਤੇ ਪਟਕਾ ਨਹੀਂ ਆਈ, ਪਟਕਾ ਲਿਆਈ ਗਗਨ।
ਓ ਮਾਈ ਗॉड, ਟੂ ਮੱਚ।
ਕਿਹੜਾ ਪਟਕਾ?
ਗਗਨ, ਆਹੀ ਦੇ ਦੇ, ਆ ਚੁੰਨੀ ਦਾ ਪਟਕਾ ਬਣਾ ਦੇ।
ਆ ਏਡਾ ਵੱਡਾ ਕਿਤੇ ਮੈਨੂੰ ਦਲੇਰ ਮਹਿੰਦੀ ਬਣਾਉਣਾ ਮੈਂ ਤੇ ਤੁੜਕ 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 ਤੁੜਕ
ਨਹੀਂ ਨਹੀਂ, ਉਹ ਤੇਰੇ
ਬਾਹਰ
ਤੁੜਕ।
ਦਾ ਪਟਕਾ।
ਕੀ ਬਣਾਦਾ?
ਅਸੀਂ ਰੀਲਾਂ ਸ਼ੂਟ ਕੀਤੀਆਂ, ਬਹੁਤ ਘੈਂਟ ਘੈਂਟ ਰੀਲਾਂ ਸ਼ੂਟ ਕੀਤੀਆਂ।
ਹੈ।
ਆ ਲੈ ਲੋ ਮੇਰਾ ਕੀ ਬਣਾਉਂਦੇ।
ਲਿਆ ਮੈਂ ਬੰਨਾ ਪਟਕਾ, ਤੈਨੂੰ ਵੀ ਤਾਂ ਬੰਨਣਾ ਹੁੰਦਾ ਏ।
ਤੂੰ ਤਾਂ ਬਣਾਉਂਦੇ ਆ।
ਓਏ ਕੁਲਵਿੰਦਰ, ਤੁਸੀਂ ਵੀ ਕੈਮਰਾ ਚੱਕੋ ਆਪਣਾ।
ਜਿੱਦਾਂ ਫਤਿਹ ਨੂੰ ਕਰਦੀ ਹੁੰਦੀ ਉਦਾਂ ਕਰ, ਸਿੱਧਾ ਮਰ ਜਣਿਆ।
ਨਾ ਜੂੜਾ ਖੁੱਲ ਗਿਆ। ਮੈਂ ਨਹੀਂ ਕਰਾਉਣਾ, ਮੈਂ ਨਹੀਂ ਕਰਾਉਣਾ। ਜੂੜਾ ਖੁੱਲ ਗਿਆ।
ਹਾਏ ਰੱਬਾ। ਲੈ ਰਬੜ ਬੈਂਡ ਨਹੀਂ ਗਗਨ।
ਏਦਾਂ ਹੀ ਕਰਨਾ ਹੁੰਦਾ ਕਿ ਜੂੜਾ ਬਿਨਾਂ ਰਬੜ ਬੈਂਡ ਤੋਂ?
ਉਹ ਪਿਆ ਰਬੜ ਬੈਂਡ।
ਮੈਂ ਕੀ ਕਰਨ ਲੱਗੇ ਪਏ ਤੁਸੀਂ? ਅਮਨ ਨਾਲ ਕੀ ਕਰ ਰਹੇ ਹੋ?
ਇਹ ਰੀਲਾਂ ਸ਼ੂਟ ਹੋ ਰਹੀਆਂ ਨੇ, ਇੰਜੋਏ ਹੋ ਰਿਹਾ। ਜਿਹੜੀ ਵਿਚਾਰੇ ਜਿਨ੍ਹਾਂ ਦੀ ਲਾਈਫ ਬੜੀ ਟੈਨਸ਼ਨ 'ਚ ਆ, ਕੁਝ ਦੇਖ ਕੇ ਬੰਦਾ ਹੱਸ ਲੈਂਦਾ ਹਨਾ।
ਅੱਛਾ।
ਮਜੀਠੀਆ ਸਾਹਿਬ ਨੂੰ ਕਹਿੰਦੇ ਚਾਹ ਵੀ ਨਹੀਂ ਪੁੱਛੀ ਹੈਗੀ।
ਆਇਆ ਗਣ।
ਉਹਨੇ ਕੈਮਰਾ ਫੜਾ।
ਮਜੀਠੀਆ ਸਾਹਿਬ ਨੂੰ ਹੁੰਦੇ ਕੈਮਰਾ ਫੜਾ।
ਆ ਜੀ ਮੁੰਡਾ ਤਿਆਰ ਕਰਨ ਲੱਗੇ ਪਏ ਆ।
ਮੁੰਡਾ ਤੇ
ਕੁੜੀਆਂ ਤਿਆਰ ਕਰਦੀਆਂ।
ਸੋਨੂ ਦਾ ਮੁੰਡਾ।
ਮੈਂ ਮੁੰਡਾ ਤੇ ਮੈਂ ਬਣਨਾ ਸੀ ਸੋਨੂੰ।
ਇਹ ਮੇਰਾ ਮੁੰਡਾ ਛੋੜ।
ਮੁੰਡਾ ਮੁੰਡਾ ਮੈਂ ਬਣਨਾ ਸੀ।
ਨਹੀਂ ਨਹੀਂ, ਇਹਨੇ ਬਣਨਾ, ਆਪਾਂ ਅੱਗੇ ਬਵਾਂਗੀਆਂ।
ਲੰਬਾ ਉੱਚਾ ਮੁੰਡਾ।
ਮੈਨੂੰ ਤੂੰ ਤਾਂ ਨਾ ਮਿਲਣ ਆ ਜਾਏਗੀ ਤੇ। ਬਾਲਾ ਵੱਡਾ ਹੋ ਗਿਆ ਸੋਨੂ ਇਹ ਤਾਂ ਕੰਮ।
ਆਪਾਂ ਵੀਡੀਓ ਸ਼ੂਟ ਕਰਨੀ ਹੋਣੀ ਤਾਂ ਵੱਡਾ ਹੀ ਚਾਹੀਦਾ ਫਿਰ।
ਚਲੋ।
ਲੋ, ਇਹ ਵੀਡੀਓ ਸੁਨੰਦਾ ਸ਼ਰਮਾ ਨੂੰ ਭੇਜ ਦੇ, ਮੈਂ ਉਹਦੀ ਆਵਾਜ਼ ਕੱਢ ਕੇ ਦਿਖਾਉਣੀ ਹੁਣ ਤੁਹਾਨੂੰ।
ਲਓਗਾ। ਗਾਇਜ਼ ਵੀਰੇ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ, ਸਾਡੀ ਮਿਹਨਤ ਦਾ ਮੁੱਲ ਮੁੜ ਜੇ।
ਛੇਤੀ ਵੀਡੀਓ ਬਣਾ ਲਓ, ਮੇਰਾ ਪਟਕਾ ਲਾ ਜਾਣਾ ਮੈਨੂੰ ਲੱਗਦਾ।
ਆ ਜਾਓ, ਆ ਜਾਓ।
ਕੀ ਬਣਿਆ?
ਪਟਕਾ ਤਾਂ ਕੋਈ ਹੋਰ ਹੀ ਬਣਾਤਾ।
ਓਕੇ ਆ, ਓਕੇ ਆ।
ਬਸ ਠੀਕ ਆ ਫਿਰ, ਟੇਢੇ ਸੋਹਣਾ ਲੱਗਣਾ।
ਇਹ ਫਿਰ ਵੀਡੀਓ ਵੀ ਤਾਂ ਫਨੀ ਹੈ।
ਤੇ ਫਨੀ ਫਨੀ ਕਰਦੇ ਕਰਦੇ ਪਟਕਾ ਨਾਲ ਖੁੱਲ ਜੇ ਨਾ ਸਾਰਾ ਕੁਝ।
ਕੱਸ ਕੇ ਬੰਨ, ਮਾਸਾ ਪਤਾ ਲੱਗੇ ਸਿਰ ਨੂੰ ਕਿ ਬੰਨਿਆ ਹੋਇਆ।
ਕੀ ਹੋ ਰਿਹਾ ਹੈ? ਇਹ ਸਭ ਕੀ ਹੋ ਰਿਹਾ ਹੈ?
ਦਰਸ਼ਕ ਦੇਖ ਰਹੇ ਨੇ।
भाई, ये क्या हो रहा है भाई?
ਦਰਸ਼ਕ ਦੇਖ ਲਓ ਕਿੱਥੋਂ ਆਏ।
ਤੂੰ ਤਾਂ ਫੇਰ ਲਾ।
ਲਾਈ ਜਾਣੀ ਹੈ, ਮਰ ਜਾ।
ਏਦਾਂ ਹੀ ਰਹਿਣ ਦੋ, ਏਦਾਂ ਹੀ ਠੀਕ ਹੈ।
ਫਤਿਹ ਵਾਲਾ ਪਟਕਾ ਬੰਨ ਲਓ।
ਮੇਰਾ ਬੜਕਾ ਲਾਂ ਦੋ।
ਲੈ ਲਿਆ ਚੱਕ। ਨਹੀਂ ਆ ਮੈਂ ਨਹੀਂ ਤੇਤਰਾ ਮੇਤਰਾ ਨਾ ਉਹ ਜਿਹੜਾ ਆਪਣਾ।
ਉਹ ਲਿਆ ਦੇ, ਮੈਂ ਪਟਕਾ ਬੰਨਾ।
ਮੈਂ ਦਲੇਰ ਮਹਿੰਦੀ ਦੀ ਭੈਣ ਆ ਕੋਈ।
ਇੱਧਰ ਵੱਜ ਰਿਹਾ ਪਟਕਾ ਤੇ ਆਪਾਂ ਫਿਰ ਉਹਦੇ ਬਾਅਦ ਸ਼ੂਟ ਕਰਨਾ।
ਮੰਮਾ ਦੱਸਿਓ ਤਾਈਆਂ ਇੱਕ ਹੋਰ ਮੁੰਡਾ ਆ ਗਿਆ।
ਤੇ ਹੱਸੀ ਆ ਜਾਣਾ
ਆ ਡਾਇਰੈਕਟਰ ਸਾਹਿਬ ਸਾਡੇ, ਉਹ ਪ੍ਰੋਡਿਊਸਰ ਸਾਹਿਬ, ਮੈਂ ਐਕਟਰ।
ਇਹ ਅੰਦਰ ਕਰਨੀ ਹੈ।
ਡਾਇਰੈਕਟਰ ਸਾਹਿਬ ਵੇਖ ਲਓ।
ਇਹਨੇ ਬੈੱਡ ਤੇ ਬਹਿਣਾ।
ਡਾਇਰੈਕਟਰ ਸਾਹਿਬ ਜੇਲ੍ਹ ਚ ਛੁਡਾ ਕੇ ਲਿਆਂਦੇ ਆ।
ਜਿੱਥੇ ਮਰਜ਼ੀ ਬਿਠਾ ਦਿਓ ਇਹਨੂੰ।
ਤੂੰ ਇੱਥੇ ਬੈਠ, ਤੂੰ ਖੜੀ ਹੋ ਕੇ ਬੋਲਣਾ।
ਮੈਂ ਖਲੋ ਕੇ ਬਣਾ ਬੋਲਣਾ, ਮੇਰੀ ਐਕਟਿੰਗ ਖਲੋਣ ਵਾਲੀ ਵਾ।
ਹਾਂ, ਅਸੀਂ ਬਹਿਣਾ ਹੈ।
ਦਿਖਾ ਦੋ ਮੈਂ ਕਿੱਦਾਂ ਦਾ ਲੱਗਣ ਡਿਆ।
ਲਿਆਓ ਬਿਠਾਓ। ਨੀਤ ਆ ਜਾ ਬੱਚੇ, ਕਿੱਥੇ ਬਿਠਾਣਾ ਮੰਮਾ ਨੂੰ?
ਆਡਾ ਦੀਵਾ ਓਏ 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 ਓਏ।
ਕੁਰਸੀ ਤੇ?
ਓਈ ਓਈ
ਨਹੀਂ, ਬਾਹਰ।
ਅਸੀਂ ਪਿੱਛੇ, ਅਸੀਂ ਬਾਹਰ ਚਲੋ ਮੰਜੇ ਤੇ ਅਮਨ, ਚਲੋ।
ਫੋਨ ਦਵਾ ਆਪਣਾ।
ਬਾਹਰ ਕਰ। ਯਾਰ ਬਾਹਰ ਹੀ ਇੱਥੇ ਹੀ ਬਣਾ ਲਓ ਇਹ ਤਾਂ।
ਪਸੀਨਾ ਆਇਆ ਤੇ ਬਣਾ ਬਣੂ ਦੋ ਯਾਰ।
ਨਹੀਂ ਯਾਰ,
ਨਹੀਂ ਯਾਰ, ਕਿਉਂ ਨਹੀਂ?
ਇਹ ਤਾਂ ਇੱਥੇ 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 ਇੱਕ ਜਣਾ ਬੈੱਡ ਤੇ ਬਹਿ ਕੇ
ਅਮਨ ਬਾਹਰ ਵਧੀਆ।
ਬਾਹਰ ਕਲੈਰਿਟੀ ਸਾਫ ਆਊਗੀ ਯਾਰ।
ਫੜ ਕੇ ਬੋਲਦੇ, ਵੈਸੇ ਵੀ ਇਹਦੀ ਇਕੱਲੀ ਫੋਟੋ
ਆ ਉੱਥੇ ਆ ਜਾਓ।
ਉਹ ਆ ਜਾਓ ਯਾਰ, ਬਾਹਰ ਆ ਜਾਓ।
ਆਉਣੀ ਏ।
ਨਹੀਂ, ਦੋ ਵਾਰੀ ਅੱਗੇ ਬਹਿਣਾ।
ਆ ਯਾਰ,
ਪਿੱਛੇ ਦੇਖੋ।
ਪਟਕਾ ਵਾਲਾ ਸੋਹਣਾ ਬੰਨਿਆ।
ਲੈ ਹੁਣ ਅਸੀਂ ਥੱਲੇ ਬੈਠੇ ਹੋਣਾ ਤੇ ਤੂੰ ਖੜ ਕੇ ਸਾਨੂੰ ਸਮਝਾਉਣਾ। ਦਮੂ ਚੁੰਨੀ ਫੜ ਕੇ ਲਿਆਈ ਮੇਰੀ। ਗਗਨ ਚੁੰਨੀ ਲੈ ਆਪਣੀ, ਚੁੰਨੀ ਲੈ ਆ।
ਤੁਸੀਂ ਖੇਤ ਚੋਂ ਨਿਕਲਣਾ, ਤੁਸੀਂ ਇੱਧਰ ਇੱਕ ਖੇਤ ਚੋਂ ਨਿਕਲਣਾ।
ਅਮਨ ਤੂੰ ਇੱਥੇ ਸਿੱਧਾ ਤੇ ਅਸੀਂ ਥੱਲੇ ਬਵਾਂਗੀਆਂ, ਠੀਕ ਹੈ ਗਗਨ?
ਅਸੀਂ ਤੇ ਆਉਣਾ ਵੀ ਨੀ ਵੀਡੀਓ 'ਚ।
ਨਹੀਂ, ਵੀਡੀਓ ਚ ਆਵਾਂਗੇ ਨਾ ਜੀ। ਪਿੱਛੋਂ ਵੀਡੀਓ ਸ਼ੂਟ ਕਰਨੀ ਤੂੰ ਸਾਡੀ।
ਉਹ ਸਿੰਪਲ ਮੰਮਾ ਦੀ ਬਣਾਓ ਨਾ, ਉਹ ਚ ਇੱਕੋ ਹੀ ਉਹ ਚ ਜਾਣਾ ਖੜ ਖੜ ਨੂੰ।
ਚੱਲ ਬਣਾ ਫਿਰ, ਚੱਲ ਬਣਾ। ਕੰਧ ਨਾਲ ਖੜ ਕੇ ਤੇ ਬੋਲ ਅਮਨ।
ਕੀ ਉਹ ਤੇ
ਆਪਾਂ ਹਮਾਰੇ ਪੱਗ ਬੰਨ ਦੋ।
ਨਹੀਂ ਤੇ ਮੈਂ ਨਾਲ ਗੱਲ ਮੈਂ ਤੁਹਾਨੂੰ ਦੱਸਾਂ ਵੀ ਮੈਂ ਹੁਣ ਤੁਹਾਨੂੰ ਉਹ ਕਰਕੇ ਦਿਖਾਉਣਾ।
ਰੀਲ ਕਿੱਥੇ ਵਾਲੀ? ਰੀਲ ਕਿੱਥੇ ਹੈ?
ਮੈਂ ਤੇਰੇ ਫੋਨ 'ਚ ਹੀ, ਗਗਨ ਦੇ ਫੋਨ 'ਚ ਕੱਢ ਲਈ।
ਨਹੀਂ, ਮੇਰੇ ਮਾਰੀ ਯਾਰ।